ਸਰ੍ਹੋਂ ਦਾ ਪ੍ਰੋਸੈਸ ਇਹ ਹੈਗਾ ਜੀ, ਜਦੋਂ ਵੀ ਸਰ੍ਹੋਂ ਨੂੰ ਕੋਹਲੂ ਵਾਲਾ ਤੇਲ ਕੱਢਦਾ ਤਾਂ ਇੱਕ ਕੁਆਂਟਲ ਸਰ੍ਹੋਂ ਨੂੰ ਘੱਟੋ ਘੱਟ ਤਿੰਨ ਚਾਰ ਲੀਟਰ ਪਾਣੀ ਲਾ ਦਿੰਦਾ। ਪਾਣੀ ਲਾਉਣ ਦਾ ਮਕਸਦ ਇਹ ਹੁੰਦਾ ਵੀ ਇੱਕ ਤਾਂ ਸਰ੍ਹੋਂ ਦੀ ਖਲ ਆ ਜਿਹੜੀ ਉਹ ਤੁਰਦੀ ਆ, ਕੋਹਲੂ ਜਾਮ ਨਹੀਂ ਹੁੰਦਾ ਹੈਗਾ ਪਾਣੀ ਲਾਉਣ ਨਾਲ।
ਹਾਂਜੀ। ਹਾਂਜੀ।
ਦੂਜੇ ਪਾਸੇ ਜਦੋਂ ਚਾਰ ਲੀਟਰ ਪਾਣੀ ਤੁਹਾਡਾ ਤੇਲ ਦੇ ਵਿੱਚ ਰਲ ਗਿਆ ਤਾਂ ਉਹ ਤੁਹਾਡਾ ਤੇਲ ਵੇਖਣ 'ਚ ਤਾਂ ਜ਼ਰੂਰ ਤੁਹਾਨੂੰ ਉਹੋ ਜਿਹਾ ਲੱਗੂਗਾ, ਪਰ ਉਹਦੇ ਵਿੱਚ ਪਾਣੀ ਦੇ ਨਾਲ ਹੌਲੀ ਹੌਲੀ ਇੱਕ ਉੱਲੀ ਟਾਈਪ ਬੈਕਟੀਰੀਆ ਬਣ ਜਾਂਦੇ ਆ। ਜਿਹੜਾ ਤੇਲ ਤੁਸੀਂ ਕੋਈ ਬਾਹਲਾ ਚਿਰ ਨਹੀਂ ਰੱਖ ਸਕਦੇ, ਮੰਨ ਕੇ ਚਲੋ ਦੋ ਤਿੰਨ ਮਹੀਨਿਆਂ ਬਾਅਦ ਉਹ ਤੇਲ 'ਚ ਫੰਗਸ ਬਣਨੀ ਸ਼ੁਰੂ ਹੋ ਜਾਂਦੀ ਹੈ।
ਹੂੰ।
ਅਸੀਂ ਉਸ ਪਾਣੀ ਦੀ ਥਾਂ 'ਤੇ ਦਸ ਕਿੱਲੋ ਗੁਲਾਬ ਦੇ ਤਾਜ਼ੇ ਫੁੱਲ ਤੋੜ ਕੇ ਉਹ ਤੇਲ ਸਰ੍ਹੋਂ 'ਚ ਮਿਕਸ ਕਰਕੇ ਉਹਨੂੰ ਕੋਹਲੂ 'ਤੇ ਪੀਸਦੇ ਹਾਂ, ਤਾਂ ਕਿ ਉਹ ਜਿਹੜਾ ਗੁਲਾਬ ਦੇ ਫੁੱਲਾਂ ਦਾ ਤਿੰਨ ਚਾਰ ਲੀਟਰ ਪਾਣੀ ਆ, ਅਰਕ ਆ ਉਹਦਾ, ਉਹ ਨਿਕਲ ਕੇ ਤੇਲ 'ਚ ਰਲ ਜੇ।
ਹੂੰ। ਹੂੰ।
ਉਹਦੇ ਨਾਲ ਕੀ ਆ ਵੀ ਤੇਲ ਦੀ ਜਿਹੜੀ ਕੁਆਲਿਟੀ ਉਹ ਇੰਨੀ ਕੁ ਵਧੀਆ ਬਣਦੀ ਆ ਵੀ ਤੇਲ ਭਾਵੇਂ ਤੁਹਾਡਾ ਸੌ ਸਾਲ ਪਿਆ ਰਵੇ, ਤੇਲ ਖਰਾਬ ਹੋ ਹੀ ਨਹੀਂ ਸਕਦਾ। ਕਿਉਂਕਿ ਗੁਲਾਬ ਇੱਕ ਤੁਸੀਂ ਜੇ ਪਿੱਛੇ ਮੁੜ ਕੇ ਵੇਖੋਗੇ ਦੁਨੀਆ ਭਰ ਦੀ ਸਭ ਤੋਂ ਪਹਿਲੀ ਐਂਟੀਬਾਇਓਟਿਕ ਆ ਜਿਹੜੀ ਕਿਸੇ ਜ਼ਮਾਨੇ 'ਚ ਅੱਖਾਂ 'ਚ ਵੀ ਲੋਕ ਪਾਉਂਦੇ ਸੀ ਅਤੇ ਗੁਲਾਬ ਬਹੁਤ ਹੀ ਕੰਮ ਆਉਂਦਾ ਸੀ।
ਹੂੰ। ਇਹ ਸਰ੍ਹੋਂ ਦਾ ਤੇਲ 'ਚ ਫਿਰ ਖੁਸ਼ਬੂ ਆਉਂਦੀ ਹੈ ਪੂਰੀ ਜੀ?
ਆਉਂਦੀ ਹੈ ਜੀ ਖੁਸ਼ਬੂ।
ਹੂੰ।
ਨਾਲ ਇਹਦੇ ਅਸੀਂ ਸਾਬਤ ਸੁੱਕਾ ਧਨੀਆ ਪਾਉਣੇ ਪੰਜ ਕਿੱਲੋ, ਜਿਹਦੇ ਨਾਲ ਤੁਸੀਂ ਸਰ੍ਹੋਂ ਦੇ ਤੇਲ 'ਚ ਕੋਈ ਭਿੰਡੀ, ਕੋਈ ਸੁੱਕੀ ਸਬਜ਼ੀ ਬਣਾ ਕੇ ਕਿਸੇ ਮੂਹਰੇ ਰੱਖ ਦਿਓਗੇ, ਦੱਸ ਨਹੀਂ ਸਕਦਾ ਵੀ ਸਰ੍ਹੋਂ ਦੇ ਤੇਲ 'ਚ ਬਣੀ ਹੈ ਕਿ ਕਿਸੇ ਚੰਗੇ ਦੇਸੀ ਘਿਓ 'ਚ ਬਣੀ ਹੈ।
ਹੂੰ। ਦਿਖਾਓ ਸਾਡੇ ਦਰਸ਼ਕਾਂ ਨੂੰ ਬੋਤਲ ਦੀ ਪੈਕਿੰਗ ਆਪਾਂ।
ਆਹ ਤੁਹਾਡੇ ਕੋਲ ਹੀ ਹੈ ਜੀ, ਆਹ ਦੇਖੋ, ਆਹ ਬੋਤਲ ਪਈ ਆ, ਆਹ ਦੋ ਲੀਟਰ ਦੀ ਬੋਤਲ ਹੈ।
ਹੂੰ।
ਇਹ ਪੀਲੀ ਸਰ੍ਹੋਂ ਦਾ ਤੇਲ ਆ ਅਤੇ ਉਹ ਜਿਹੜਾ ਢੰਗ ਤੁਹਾਨੂੰ ਮੈਂ ਦੱਸਿਆ ਉਸੇ ਤਰ੍ਹਾਂ ਹੀ ਕੱਢਿਆ ਗਿਆ ਇਹ।
ਠੀਕ ਹੈ।
ਹਾਂਜੀ।
ਇਹ ਕੀ ਰੇਟ ਚੱਲ ਰਿਹਾ ਹੈਗਾ ਮਾਰਕੀਟ?
ਦੂ ਦੂਜੇ ਪਾਸੇ ਇਹਦਾ ਇਹ ਵੀ ਹੈ, ਜਿਹੜੀ ਇਹਦੀ ਖਲ ਆ, ਜਿਹੜੇ ਡੰਗਰ ਨੂੰ ਪਾਵਾਂਗੇ ਉਹ ਡੰਗਰ ਫਰਾਕਲ ਨਹੀਂ ਹੁੰਦਾ ਗਾ, ਉਹ ਡੰਗਰ ਰਹੂਗਾ ਵੀ।
ਹੂੰ। ਹੂੰ।
ਅਸੀਂ ਤਾਂ ਖੈਰ ਬਾਗ ਨੂੰ ਪਾਉਣੀ ਹੁੰਦੀ ਜ਼ਿਆਦਾ, ਡੰਗਰਾਂ ਨੂੰ ਘੱਟ ਪੈਂਦੀ ਹੈ, ਬਾਗ ਨੂੰ ਜ਼ਿਆਦਾ ਪੈਂਦੀ ਹੈ।
ਹੂੰ।
ਅਤੇ ਇਸ ਕਰ ਇਹ ਸਾਨੂੰ ਆਪ ਨੂੰ ਦੋ ਸੌ ਪੰਦਰਾਂ ਰੁਪਏ ਕੋਸਟ ਕਰਦਾ ਤੇਲ, ਦੋ ਸੌ ਰੁਪਏ ਸੇਲ, ਕਿਉਂਕਿ ਅਸੀਂ ਇਹ ਸੋਚ ਲੈਂਦੇ ਵੀ ਸਾਨੂੰ ਖਲ ਮਹਿੰਗੀ ਪੈ ਗਈ, ਕਿਉਂਕਿ ਅਸੀਂ ਬਾਗ ਨੂੰ ਖਲ ਪਾਉਣੀ ਹੁੰਦੀ ਆ, ਫਿਰ ਖਲ ਅਸੀਂ ਆਪ ਦੀ ਪਾਉਣੇ ਆ।
ਠੀਕ ਹੈ। ਮਾਰਕੀਟ ਦੇ ਵਿੱਚ ਤੁਸੀਂ ਕੀ ਸੇਲ?
ਇਸ ਕਰਕੇ ਵੀ ਅਸੀਂ ਇਹਨੂੰ ਸੋਚ ਲੈਂਦੇ ਵੀ ਚਲੋ ਆਪਣੀ ਖਲ ਤੀਹ ਨਹੀਂ ਤਾਂ ਆਪਾਂ ਆਪਦੀ ਖਲ ਪੈਂਤੀ ਰੁਪਏ ਗਿਣ ਲਓ, ਤੇਲ ਘਟਾ ਲਓ, ਤੇਲ ਨੂੰ ਖਲ ਵਾਲੇ ਪਾਸੇ ਪੰਜ ਰੁਪਏ ਵੱਧ ਪਾ ਲਓ।
ਜੀ।
ਹਾਂਜੀ।
ਤੇ ਇਹ ਸਰ੍ਹੋਂ ਤੁਸੀਂ ਲਾਉਣੇ ਵੀ ਮਤਲਬ ਲੋਕ ਆ?
ਹਾਂ, ਲੱਗੀ ਵੀ ਆ, ਹੁਣ ਤੁਸੀਂ ਆਹ ਦੇਖ ਸਕਦੇ ਹੋ, ਆਹ ਪੀਲੀ ਸਰ੍ਹੋਂ ਮੇਰੇ ਕੋਲੇ ਲੱਗੀ ਆ, ਆਪ ਦੀ ਸਰ੍ਹੋਂ ਆ।
ਹੂੰ।
ਪਹਿਲਾਂ ਰਾਜਸਥਾਨ ਚੋਂ ਲਿਆ ਕੇ ਬੀਜੀ ਸੀ, ਪਹਿਲੇ ਸਾਲ ਅਸੀਂ ਉੱਥੋਂ ਲਿਆ ਕੇ ਸੇਲ ਵੀ ਉੱਥੋਂ ਲਿਆ ਕੇ ਕੀਤੀ ਹੈ, ਪਰ ਹੁਣ ਅਸੀਂ ਆਪ ਦੀ ਲਾਉਣੀ ਸ਼ੁਰੂ ਕਰਤੀ।
ਹੂੰ।
ਹੁਣ ਸਰ੍ਹੋਂ ਸਾਡੀ ਆਪ ਦੀ ਹੈ, ਅਗਲੇ ਸਾਲ ਸਰ੍ਹੋਂ ਲੈ ਮੁੱਲ ਲੈਣ ਦੀ ਲੋੜ ਨਹੀਂ ਪੈਂਦੀ।
ਇਹਦਾ ਲਾਉਣ ਦਾ ਤੁਹਾਡਾ ਤਰੀਕਾ ਵੀ ਮੈਂ ਦੇਖਿਆ ਬੜਾ ਵਧੀਆ ਸੀਗਾ ਵੀ।
ਹਾਂ, ਬੈੱਡ 'ਤੇ ਲਾਓ ਇਹਨੂੰ, ਬੈੱਡ 'ਤੇ ਬਹੁਤ ਵਧੀਆ ਹੁੰਦੀ ਇਹ।
ਹੂੰ।
ਹਾਂ, ਬੈੱਡ 'ਤੇ ਲੱਗੀ ਸੀਗੀ।
ਵਿੱਚ ਡਰੈਗਨ ਆਈ ਨਾਲੇ।
ਹਾਂ, ਡਰੈਗਨ ਵੀ ਹੈਗਾ, ਡਰੈਗਨ ਨੂੰ ਵੀ ਚਲੋ ਠੰਡ ਤੋਂ ਬਚਾਇਆ ਇਹਨੇ, ਕੋਰੇ ਤੋਂ ਬਚਾਇਆ।
ਹੂੰ।
ਦੋਨੇ ਮੰਨ ਲਓ ਇੰਟਰਕ੍ਰੌਪ ਅਸੀਂ ਇਹਨੂੰ, ਡਰੈਗਨ ਨੇ ਤਾਂ ਹੋਣਾ ਹੀ ਸੀ, ਕੋਈ ਸਾਨੂੰ ਕੋਈ ਚਾਰ ਰੁਪਈਏ ਸਰ੍ਹੋਂ ਵੀ ਦੇ ਕੇ ਜਾਊਗੀ।
ਹੂੰ। ਹੂੰ।
ਹਾਂਜੀ।